ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੀ ਆਈਪੀਐਸ ਧਰਮ ਪਤਨੀ 100 ਕਰੋੜ ਦੇ ਸਾਈਬਰ ਸਕੈਮ ਮਾਮਲੇ ਦੇ ਵਿੱਚ ਘਿਰੇ ਹੋਏ ਨੇ। ਜ਼ਿਆਦੇ ਸਰਕਾਰ ਨੇ ਜਦੋਂ ਦੇਖਿਆ ਕਿ ਘਿਰੇ ਹੋਏ ਨੇ ਸਾਡੇ ਮੰਤਰੀ ਤੇ ਇੱਕ ਆਈਪੀਐਸ ਅਫਸਰ, ਤਾਂ ਅੱਜ ਪੰਜਾਬ ਦੇ ਮਾਨਯੋਗ ਡੀਜੀਪੀ ਸਾਹਿਬ ਤਿੰਨ ਮੈਂਬਰੀ ਸਿੱਟ ਬਣਾ ਦਿੰਦੇ ਨੇ। ਪਰ ਕੀ ਇੱਕ ਕੈਬਨਿਟ ਮੰਤਰੀ ਤੇ ਆਈਪੀਐਸ ਅਫਸਰ ਤੇ ਪੰਜਾਬ ਦੇ ਡੀਜੀਪੀ ਸਾਹਿਬ ਦੁਆਰਾ ਬਣਾਈ ਹੋਈ ਸਿੱਟ ਕੋਈ ਕਾਰਵਾਈ ਕਰੂ? ਕੀ ਕਾਰਵਾਈ ਕਰ ਸਕਦੀ ਹੈ? ਕੀ ਇਹ ਮਾਮਲਾ ਸਾਰਾ ਸਾਹਮਣੇ ਆ ਸਕਦਾ? ਇਹ ਮਾਮਲਾ ਮਨੀ ਲਾਂਡਰਿੰਗ ਦਾ। ਇਸ ਲਈ ਇੱਕ ਤਾਂ ਇਹਦੇ ਵਿੱਚ ਬੇਨਤੀ ਆ ਕਿ ਅਸੀਂ ਪੱਤਰ ਵੀ ਭੇਜਾਂਗੇ ਕਿ ਈਡੀ ਦੀ ਜਿਹੜੀ ਏਜੰਸੀ ਆ, ਉਹ ਇਹਦੇ ਦੀ ਛਾਣਬੀਣ ਕਰੇ, ਹਰਜੋਤ ਬੈਂਸ ਅਸਤੀਫਾ ਦੇਵੇ। ਅਸਤੀਫਾ ਸਰਕਾਰ ਨੇ ਲੈਣਾ ਨਹੀਂ। ਗਵਰਨਰ ਸਾਹਿਬ ਨੂੰ ਬੇਨਤੀ ਹੈ ਕਿ ਤੁਸੀਂ ਇਹਨਾਂ ਨੂੰ ਬਰਖਾਸਤ ਕਰੋ ਜਦੋਂ ਤੱਕ ਜਾਂਚ ਚੱਲਦੀ ਹੈ। ਜੇ ਇਹ ਸਾਰਾ ਮਾਮਲਾ ਚੰਗੀ ਤਰ੍ਹਾਂ ਸਾਹਮਣੇ ਲਿਆਉਣ ਲਈ ਹਰਜੋਤ ਬੈਂਸ ਅਸਤੀਫਾ ਨਹੀਂ ਦਿੰਦਾ, ਕੋਈ ਸਰਕਾਰ, ਮੁੱਖ ਮੰਤਰੀ ਸਾਹਿਬ ਕਾਰਵਾਈ ਨਹੀਂ ਕਰਦੇ, ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਜਾਂ ਹਰਜੋਤ ਬੈਂਸ ਸਾਰਿਆਂ ਦਾ ਯੂਥ ਅਕਾਲੀ ਦਲ ਵੱਲੋਂ ਘਿਰਾਓ ਕਰਾਂਗੇ, ਕਿਉਂਕਿ ਇਹ ਮਾਮਲਾ ਬਹੁਤ ਵੱਡਾ। ਇਹ ਕੱਟੜ ਇਮਾਨਦਾਰ ਪਾਰਟੀ ਜਿਹੜੀ ਕਹਿੰਦੀ ਆ ਕਿ ਅਸੀਂ ਕੱਟੜ ਇਮਾਨਦਾਰ ਪਾਰਟੀ ਆ, ਜਿਨ੍ਹਾਂ ਦਾ ਪ੍ਰਧਾਨ, ਕੱਟੜ ਇਮਾਨਦਾਰ ਪਾਰਟੀ ਦਾ ਪ੍ਰਧਾਨ ਸ਼ਰਾਬ ਦੇ ਘੁਟਾਲੇ ਵਿੱਚ ਅੰਦਰ ਹੈ, ਉਹਨਾਂ ਦੇ ਪਾਰਟੀ ਦੇ ਇੱਕ ਮੰਤਰੀ ਤੇ ਸਾਈਬਰ ਸਕੈਮ ਦੇ ਕਰੋੜਾਂ ਤੇ ਉਹਦੀ ਧਰਮ ਪਤਨੀ ਦੇ ਮਤਲਬ ਮਾਮਲੇ ਦੇ ਇਲਜ਼ਾਮ ਨੇ। ਸੋ ਇਸ ਲਈ ਇਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ, ਨਹੀਂ ਫਿਰ ਅਸੀਂ ਆਪਣਾ ਅਖਲਾਕੀ ਫਰਜ਼ ਸਮਝਦੇ ਹੋਏ ਇਹਨਾਂ ਦਾ ਘਿਰਾਓ ਕਰਾਂਗੇ, ਮੁੱਖ ਮੰਤਰੀ ਦਾ ਘਿਰਾਓ ਕਰਾਂਗੇ ਤੇ ਇਸ ਮਸਲੇ ਦੇ ਵਿੱਚ, ਇਸ ਘਪਲੇ ਦੇ ਵਿੱਚ ਇਹਨਾਂ ਨੂੰ ਨੱਠਣ ਨਹੀਂ ਦਿਆਂਗੇ ਤੇ ਸਾਰੀ ਸੱਚਾਈ ਸਾਹਮਣੇ ਲਿਆਉਣ ਲਈ ਗਵਰਨਰ ਸਾਹਿਬ ਉਹਨਾਂ ਨੂੰ ਵੀ ਮਿਲ ਕੇ ਜਲਦੀ ਜਿਹੜੀ ਆ ਪਾਰਟੀ ਵੱਲੋਂ ਸੀਨੀਅਰ ਲੀਡਰਸ਼ਿਪ ਜਿਹੜੀ ਆ ਉਹ ਮੰਗ ਪੱਤਰ। ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੀ ਆਈਪੀਐਸ ਧਰਮ ਪਤਨੀ 100 ਕਰੋੜ ਦੇ ਸਾਈਬਰ ਸਕੈਮ ਮਾਮਲੇ ਦੇ ਵਿੱਚ ਘਿਰੇ ਹੋਏ ਨੇ। ਜ਼ਿਆਦੇ ਸਰਕਾਰ ਨੇ ਜਦੋਂ ਦੇਖਿਆ ਕਿ ਘਿਰੇ ਹੋਏ ਨੇ ਸਾਡੇ ਮੰਤਰੀ ਤੇ ਇੱਕ ਆਈਪੀਐਸ ਅਫਸਰ, ਤਾਂ ਅੱਜ ਪੰਜਾਬ ਦੇ ਮਾਨਯੋਗ ਡੀਜੀਪੀ ਸਾਹਿਬ ਤਿੰਨ ਮੈਂਬਰੀ ਸਿੱਟ ਬਣਾ ਦਿੰਦੇ ਨੇ। ਪਰ ਕੀ ਇੱਕ ਕੈਬਨਿਟ ਮੰਤਰੀ ਤੇ ਆਈਪੀਐਸ ਅਫਸਰ ਤੇ ਪੰਜਾਬ ਦੇ ਡੀਜੀਪੀ ਸਾਹਿਬ ਦੁਆਰਾ ਬਣਾਈ ਹੋਈ ਸਿੱਟ ਕੋਈ ਕਾਰਵਾਈ ਕਰੂ? ਕੀ ਕਾਰਵਾਈ ਕਰ ਸਕਦੀ ਹੈ? ਕੀ ਇਹ ਮਾਮਲਾ ਸਾਰਾ ਸਾਹਮਣੇ ਆ ਸਕਦਾ? ਇਹ ਮਾਮਲਾ ਮਨੀ ਲਾਂਡਰਿੰਗ ਦਾ। ਇਸ ਲਈ ਇੱਕ ਤਾਂ ਇਹਦੇ ਵਿੱਚ ਬੇਨਤੀ ਆ ਕਿ ਅਸੀਂ ਪੱਤਰ ਵੀ ਭੇਜਾਂਗੇ ਕਿ ਈਡੀ ਦੀ ਜਿਹੜੀ ਏਜੰਸੀ ਆ, ਉਹ ਇਹਦੇ ਦੀ ਛਾਣਬੀਣ ਕਰੇ, ਹਰਜੋਤ ਬੈਂਸ ਅਸਤੀਫਾ ਦੇਵੇ। ਅਸਤੀਫਾ ਸਰਕਾਰ ਨੇ ਲੈਣਾ ਨਹੀਂ। ਗਵਰਨਰ ਸਾਹਿਬ ਨੂੰ ਬੇਨਤੀ ਹੈ ਕਿ ਤੁਸੀਂ ਇਹਨਾਂ ਨੂੰ ਬਰਖਾਸਤ ਕਰੋ ਜਦੋਂ ਤੱਕ ਜਾਂਚ ਚੱਲਦੀ ਹੈ। ਜੇ ਇਹ ਸਾਰਾ ਮਾਮਲਾ ਚੰਗੀ ਤਰ੍ਹਾਂ ਸਾਹਮਣੇ ਲਿਆਉਣ ਲਈ ਹਰਜੋਤ ਬੈਂਸ ਅਸਤੀਫਾ ਨਹੀਂ ਦਿੰਦਾ, ਕੋਈ ਸਰਕਾਰ, ਮੁੱਖ ਮੰਤਰੀ ਸਾਹਿਬ ਕਾਰਵਾਈ ਨਹੀਂ ਕਰਦੇ, ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਜਾਂ ਹਰਜੋਤ ਬੈਂਸ ਸਾਰਿਆਂ ਦਾ ਯੂਥ ਅਕਾਲੀ ਦਲ ਵੱਲੋਂ ਘਿਰਾਓ ਕਰਾਂਗੇ, ਕਿਉਂਕਿ ਇਹ ਮਾਮਲਾ ਬਹੁਤ ਵੱਡਾ। ਇਹ ਕੱਟੜ ਇਮਾਨਦਾਰ ਪਾਰਟੀ ਜਿਹੜੀ ਕਹਿੰਦੀ ਆ ਕਿ ਅਸੀਂ ਕੱਟੜ ਇਮਾਨਦਾਰ ਪਾਰਟੀ ਆ, ਜਿਨ੍ਹਾਂ ਦਾ ਪ੍ਰਧਾਨ, ਕੱਟੜ ਇਮਾਨਦਾਰ ਪਾਰਟੀ ਦਾ ਪ੍ਰਧਾਨ ਸ਼ਰਾਬ ਦੇ ਘੁਟਾਲੇ ਵਿੱਚ ਅੰਦਰ ਹੈ, ਉਹਨਾਂ ਦੇ ਪਾਰਟੀ ਦੇ ਇੱਕ ਮੰਤਰੀ ਤੇ ਸਾਈਬਰ ਸਕੈਮ ਦੇ ਕਰੋੜਾਂ ਤੇ ਉਹਦੀ ਧਰਮ ਪਤਨੀ ਦੇ ਮਤਲਬ ਮਾਮਲੇ ਦੇ ਇਲਜ਼ਾਮ ਨੇ। ਸੋ ਇਸ ਲਈ ਇਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ, ਨਹੀਂ ਫਿਰ ਅਸੀਂ ਆਪਣਾ ਅਖਲਾਕੀ ਫਰਜ਼ ਸਮਝਦੇ ਹੋਏ ਇਹਨਾਂ ਦਾ ਘਿਰਾਓ ਕਰਾਂਗੇ, ਮੁੱਖ ਮੰਤਰੀ ਦਾ ਘਿਰਾਓ ਕਰਾਂਗੇ ਤੇ ਇਸ ਮਸਲੇ ਦੇ ਵਿੱਚ, ਇਸ ਘਪਲੇ ਦੇ ਵਿੱਚ ਇਹਨਾਂ ਨੂੰ ਨੱਠਣ ਨਹੀਂ ਦਿਆਂਗੇ ਤੇ ਸਾਰੀ ਸੱਚਾਈ ਸਾਹਮਣੇ ਲਿਆਉਣ ਲਈ ਗਵਰਨਰ ਸਾਹਿਬ ਉਹਨਾਂ ਨੂੰ ਵੀ ਮਿਲ ਕੇ ਜਲਦੀ ਜਿਹੜੀ ਆ ਪਾਰਟੀ ਵੱਲੋਂ ਸੀਨੀਅਰ ਲੀਡਰਸ਼ਿਪ ਜਿਹੜੀ ਆ ਉਹ ਮੰਗ ਪੱਤਰ।